ਦੋਸਤੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਸੋਨਾਲੀਕਾ ਡੀਆਈ ਸੱਤ ਸੌ ਪੰਜਾਹ ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ, ਸਾਰੀ ਗੱਲਬਾਤ ਆਪਾਂ ਵੀਡੀਓ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ ਤਾਂ ਕਿ tractor ਜਲਦੀ ਤੋਂ ਜਲਦੀ ਸੇਲ ਹੋ ਸਕੇ। ਦੋਸਤੋ, ਅੱਜ ਲੈ ਕੇ ਆ ਸੋਨਾਲੀਕਾ ਡੀਆਈ ਸੱਤ ਸੌ ਪੰਜਾਹ ਟਰੈਕਟਰ। ਦੋਸਤੋ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪੈਂਤੀ ਹਜ਼ਾਰ ਦਾ ਰੇਟ ਰੱਖਿਆ ਗਿਆ ਤੇ ਬਾਕੀ ਦਾ ਰੇਟ ਦੋਸਤੋ ਫਿਕਸ ਨਹੀਂ, ਮੌਕੇ ਤੇ ਥੋੜ੍ਹਾ ਬਹੁਤ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, tractor ਬਿਲਕੁਲ ਸਾਫ਼ ਪਿਆ ਦੋਸਤੋ, ਛਤਰੀ ਲੱਗੀ ਹੋਈ ਹੈਗੀ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਦੋਸਤੋ, ਸਰਵਿਸ ਹੋਈ ਵੀ ਆ, ਚਾਰ ਸਿਲੰਡਰ ਆ ਤੇ ਵਧੀਆ ਸਾਫ਼ tractor ਹੈਗਾ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ ਦੋਸਤੋ, ਪਾਵਰ tractor ਹੈਗਾ ਤੇ ਸਾਫ਼ tractor ਆ। ਦੋ ਹਜ਼ਾਰ ਚੌਦਾਂ ਮਾਡਲ tractor ਹੈਗਾ ਤੇ ਚਾਰ ਪੈਂਤੀ ਦਾ ਰੇਟ ਰੱਖਿਆ ਗਿਆ ਤੇ ਬਾਕੀ ਰੇਟ ਫਿਕਸ ਨਹੀਂ ਦੋਸਤੋ, ਘੱਟ ਵੱਧ ਹੋ ਜਾਊਗਾ। ਬਾਕੀ ਟਾਇਰਾਂ ਦੀ ਗੱਲ ਕਰੀਏ, ਜੇਕੇ ਦੇ ਟਾਇਰ ਆ, ਚੌਦਾਂ ਨੌ ਅਠਾਈ ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਅੱਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਤੇ ਬਾਕੀ ਤੁਹਾਨੂੰ ਬੈਕ ਸਾਈਡ ਤੋਂ tractor ਦਿਖਾ ਦਿੰਨੇ ਆ। ਪੰਜਾਬ ਨੰਬਰ tractor ਦੋਸਤੋ, ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਸਾਰਾ tractor ਓਰੀਜਨਲ ਪਿਆ, ਰੰਗ ਪੇਂਟ ਸਾਰਾ ਸਾਫ਼ ਪਿਆ ਦੋਸਤੋ, tractor ਦੇ ਸਾਰੇ ਪਾਰਟਸ ਪਾਰਟਸ tractor ਦੇ ਨਾਲ ਦੇ ਆ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, tractor ਬਿਲਕੁਲ ਸਾਫ਼ ਆ ਦੋਸਤੋ, ਕੁੜਾ ਬੰਪਰ tractor ਆ। ਬਾਕੀ ਜੇ ਕਿਸੇ ਵੀਰ ਨੇ tractor ਲੈਣਾ ਗਾ ਜਾਂ tractor ਸੰਬੰਧੀ ਕੋਈ ਵੀ ਜਾਣਕਾਰੀ ਲੈਣੀ, ਆਪਾਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ tractor ਸੰਬੰਧੀ ਕੋਈ ਵੀ ਗੱਲਬਾਤ ਕਰ ਸਕਦੇ ਹੋ, tractor ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਤੇ tractor ਨੂੰ ਚਲਾ ਕੇ ਵਾਹ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।